ਥੋੜ੍ਹੀ ਜਿਹੀ ਗੱਲ ਆਪਾਂ ਕੀਤੀ ਸੀ ਕਿ G S T ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਕਰਨ ਨੂੰ ਕਹਿ ਰਹੇ ਨੇ, ਥੋੜ੍ਹਾ ਜਿਹਾ ਉਹਨੂੰ ਸਰਲੀਕਰਨ ਉਹਦਾ ਕਰਨ ਨੂੰ ਕਹਿ ਰਹੇ ਨੇ, ਤੇ ਇੱਕ ਸਲੈਬ ਵਿੱਚੋਂ ਖਤਮ ਕਰਕੇ ਦੋ ਹੀ ਸਲੈਬਾਂ ਰੱਖਣ ਨੂੰ, ਪੰਜ ਪਰਸੈਂਟ ਵਾਲੀ ਤੇ ਅਠਾਰਾਂ ਵਾਲੀ।
ਨਹੀਂ, ਸਲੈਬਾਂ ਚਾਰ ਨੇ ਫਿਲਹਾਲ, ਪੰਜ, ਬਾਰਾਂ, ਅਠਾਰਾਂ, ਅਠਾਈ
ਜੀ, ਚਾਰ, ਅਠਾਈ, ਪੰਜ ਤੇ ਅਠਾਰਾਂ ਵਾਲੀ ਰੱਖਣ ਨੂੰ ਕਹਿ ਰਹੇ ਨੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ।
ਮੇਬੀ। ਹਾਂਜੀ, ਹੋ ਸਕਦਾ।
ਜੀ, ਤੇ ਜੇ ਇਸ ਤਰ੍ਹਾਂ ਹੁੰਦਾ ਹੈ ਫਿਰ ਕੀ ਸੁਧਾਰ ਹੋਏਗਾ, ਕੀ ਸਰਲੀਕਰਨ ਹੋਏਗਾ, ਕੀ ਸੌਖ ਹੋਏਗੀ ਫਿਰ?
ਦੇਖੋ ਹੁਣ ਇਹ ਪਤਾ ਕੀ ਹੁੰਦਾ ਜੀ, ਇਹ ਹਾਲੇ ਮੁੱਢਲੇ ਕਿਆਸ ਨੇ
ਹੂੰ ਜੇ ਲਾ ਕੇ ਤਾਂ ਹੀ ਆਪਾਂ ਗੱਲ ਕੀਤੀ ਹੈ ਕਿ ਜੇ ਇਸ ਤਰ੍ਹਾਂ ਹੁੰਦਾ।
ਜੀ, ਇਹ ਮੁੱਢਲੇ ਕਿਆਸ ਨੇ। ਤਾਂ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਿੰਨਾ ਜੋ ਆਪਣੇ ਕੋਲ ਡਾਟਾ ਹੈ ਕੁਝ ਚੀਜ਼ਾਂ ਦਾ, ਕਿ ਅਸਲ ਦੇ ਵਿੱਚ ਜਿਵੇਂ ਹੁਣ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਸਾਹਿਬ,
ਜੀ।
ਆਪਣੇ ਇੱਥੇ ਜਿਵੇਂ ਕੁਝ ਕਾਰਾਂ ਨੇ, ਇੱਕ ਤੇ ਆਮ ਕਾਰ ਆ, ਇਹ ਮਤਲਬ ਕਿ ਥੋੜਾ ਜਿਹਾ ਜੇ ਆਪਾਂ ਸਮਝੀਏ ਨਾ ਕਿ G S T ਜਦੋਂ ਆਈ ਉਸ ਤੋਂ ਬਾਅਦ ਕਲੈਕਸ਼ਨ ਜਿਹੜੀ ਆ ਉਹ ਵੱਧਦੀ ਤੁਰੀ ਗਈ, ਵੱਧਦੀ ਤੁਰੀ ਗਈ, ਇਹਨਾਂ ਨੂੰ ਪਤਾ ਵੀ ਭਰਪੂਰ ਆ ਕੰਮ ਆਉਣਾ।
ਹੂੰ
ਹੁਣ ਇਹ ਕੀ ਕਰ ਰਹੇ ਆ ਕਿ ਜਿੱਦਾਂ ਲਾ ਲਓ ਕਿ ਵੀ ਜਿਵੇਂ ਹੁਣ ਮੰਨ ਲਓ ਆਪਣਾ ਫਰਿੱਜ ਹੈ, ਟੀਵੀ ਹੈ, ਤੇ ਇਹਦੇ ਵਿੱਚ ਮੰਨ ਲਓ ਜੇ ਚਾਲੀ ਹਜ਼ਾਰ ਦਾ ਫਰਿੱਜ ਹੈ, ਠੀਕ ਹੈ ਜੀ, ਤਾਂ ਉਹ ਚਾਰ ਹਜ਼ਾਰ ਜਿਹੜਾ ਹੈ ਨਾ ਸਸਤਾ ਹੋ ਜਾਏਗਾ ਜੇ ਦਸ ਪਰਸੈਂਟ, ਮਤਲਬ ਕਿ ਅਠਾਰਾਂ ਵਾਲੀ ਚੀਜ਼ 'ਚ ਉਹ ਦਸ ਪਰਸੈਂਟ ਘੱਟ ਜਾਂਦਾ ਹੈ, ਜਾਂ ਬਾਰਾਂ ਤੋਂ ਸੱਤ ਪਰਸੈਂਟ ਪੰਜ 'ਚ ਘੱਟ ਜਾਂਦਾ ਹੈ, ਹੈ ਨਾ ਜੀ।
ਹੂੰ ਜੀ। ਹੂੰ ਹੂੰ
ਅਠਾਰਾਂ ਤੋਂ ਜੇ ਪੰਜ 'ਚ ਆਉਂਦਾ ਤਾਂ ਤੇਰਾਂ ਘੱਟ ਜਾਊਗਾ ਸਿੱਧਾ ਹੀ, ਜੇ ਬਾਰਾਂ ਤੋਂ ਆਉਂਦਾ ਹੈ ਪੰਜ, ਮਤਲਬ ਕਿ ਇਸ ਤਰ੍ਹਾਂ ਇੱਕ ਮੋਟੇ ਤੌਰ ਤੇ ਅੰਦਾਜ਼ਾ ਦਿੱਤਾ ਜਾਂਦਾ ਮਾਰਾ ਮੰਨਿਓ ਕਿ ਦੇਖੋ ਜੀ ਕੋਈ ਚੀਜ਼ ਜਿਹੜੀ ਹੈ ਜੇ ਆਪਾਂ ਆਮ ਜਿੱਦਾਂ ਹੀਟਰ ਲੈ ਲੈਂਦੇ ਹਾਂ, ਫਲਾਣਾ ਢਮਕਾਣਾ, ਇਹ ਜਿਹੜੀਆਂ ਚੀਜ਼ਾਂ ਨੇ ਜਿਵੇਂ ਬਾਰਾਂ ਤੋਂ ਇਹ ਪੰਜ 'ਚ ਡਿੱਗਣਗੇ, ਇਹਦਾ ਫਾਇਦਾ।
ਜੀ। ਹੂੰ
ਯਾਨੀ ਅਲਟੀਮੇਟਲੀ ਕੀ ਹੈ ਕਿ ਫਾਇਦਾ ਸਾਰਿਆਂ ਨੂੰ ਦੇਣ ਦਾ ਯਤਨ ਕਰ ਰਹੇ ਨੇ। ਸਲੈਬਾਂ ਹੁਣ ਕਿਹੜੀਆਂ ਰੱਖਦੇ ਆ ਪੱਕਾ ਤਾਂ ਨਹੀਂ, ਪਰ ਜਿਹੜੇ ਮਾਹਰ ਅੰਦਾਜ਼ਾ ਲਾਉਂਦੇ ਨੇ ਕਿ ਪੰਜ ਤੋਂ ਅਠਾਰਾਂ ਵਾਲੀ ਸਲੈਬ ਹੀ ਰਹੂਗੀ, ਪੰਜ ਤੇ ਅਠਾਰਾਂ, ਠੀਕ ਹੈ ਜੀ।
ਜੀ। ਹੂੰ ਹੂੰ ਤੇ ਅਠਾਰਾਂ ਜੀ।
ਹੁਣ ਉਹਦੇ 'ਚ ਕੀ ਚੱਕਰ ਹੁੰਦਾ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਵੀ ਜਿੱਦਾਂ ਇਹਨਾਂ ਦਾ ਕੀ ਹੋਏਗਾ ਕਿ ਦਸ ਲੱਖ ਤੱਕ ਆਮ ਗੱਡੀ ਹੈ ਜਿਹੜੀ,
ਹੂੰ
ਉਹਦਾ ਅੱਜ ਦੀ ਘੜੀ ਦੇ ਵਿੱਚ ਕੀ ਆ ਕਿ ਤੁਸੀਂ ਜੇ ਦੇਖੋ ਕਿ ਅਠਾਈ ਤਾਂ ਉਹ ਦਿੰਦੇ ਨੇ ਆ, G S T ਲੱਗ ਗਈ ਉਹਦੇ ਤੇ, ਕਾਰਾਂ ਤੇ ਲੱਗਦੀ ਹੈ ਨਾ, ਜਾਂ ਜਿਹੜੇ ਕੁਝ ਵਹੀਕਲ ਹੁੰਦੇ ਆ, ਕਿ ਇਹਨਾਂ ਨੂੰ ਅਠਾਰਾਂ 'ਚ ਕਰ ਦਿਓ, ਠੀਕ ਹੈ ਜੀ।
ਹੂੰ ਜੀ ਜੀ। ਹੂੰ
ਤੇ ਉਤਲੇ ਟੈਕਸ ਹੋਰ ਵੀ G S T plus ਹੁੰਦਾ ਹੈ ਨਾ, ਫਲਾਣਾ ਟੈਕਸ ਹੈ ਜੀ, ਫਲਾਣਾ ਟੈਕਸ ਹੈ, ਸੈਸ ਫਲਾਣਾ ਸੈਸ ਆ।
ਜੀ। ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਸਰ ਇਹ ਟੋਟਲ ਕਹਿ ਲਓ ਤੀਹ ਪੈਂਤੀ ਤੱਕ ਜਿਹੜੇ ਜਾਂਦੇ ਹੋਣਗੇ, ਕੋਈ ਚਾਲੀ ਤੱਕ ਜਾਂਦਾ ਹੋਊਗਾ।
ਜੀ।
ਔਰ ਲਗਜ਼ਰੀ ਗੱਡੀਆਂ ਜਿਹੜੀਆਂ ਉਹ ਸੱਠ ਪਰਸੈਂਟ ਤੱਕ ਚਲੇ ਜਾਂਦੀਆਂ।
ਹੂੰ।
ਸੈਸ ਲੱਗ ਕੇ ਲਗਭਗ ਲਗਜ਼ਰੀ ਮਤਲਬ ਵੱਡੀਆਂ ਗੱਡੀਆਂ ਜਿਵੇਂ ਲਾ ਲਓ, ਕੋਈ ਪੰਜਾਹ ਲੱਖ ਦੀ ਹੈ, ਕੋਈ ਕਰੋੜ ਦੀ ਹੈ, ਉਹ ਜੇ ਤੁਸੀਂ ਚੈੱਕ ਕਰੋਗੇ, ਪਰਮਾਤਮਾ ਤੁਹਾਨੂੰ ਵੀ ਕਿਤੇ ਉਹ ਬਿੱਲ ਦੇਵੇ, ਤੁਸੀਂ ਆਪਦਾ ਬਿੱਲ ਘਟਾ ਕੇ ਗੱਡੀ ਦਾ ਕਰੋੜ ਵਾਲੀ ਦਾ ਨਿਕਲੋ ਤਾਂ ਚੈੱਕ ਕਰ ਲਿਓ ਹਨਾ G S T plus.
ਜੀ। ਹੂੰ ਹੂੰ। ਜੀ।
ਤਾਂ G S T plus ਪਾਓਗੇ ਅਠਾਈ G S T ਤੇ ਲਗਭਗ ਇੰਨਾ ਹੀ ਉੱਤੇ ਉਹ ਸੈਸ ਦਾ ਪੈ ਗਿਆ।
ਲੱਗ ਬਿਲਕੁਲ।
ਇਹ ਚਾਹੁੰਦੇ ਆ ਕਿ ਉਹਨੂੰ ਵੀ ਆਪਾਂ ਲਗਭਗ ਚਾਲੀ ਪੰਤਾਲੀ ਤੇ ਲੈ ਆਈਏ।
ਜੀ।
ਠੀਕ ਹੈ ਜੀ, ਵੀ ਟੋਟਲ ਚਾਲੀ ਪੰਤਾਲੀ ਤੇ ਲੈ ਆਈਏ।
ਹੂੰ।
ਜੇ ਅਠਾਈ ਵੀ ਰੱਖਦੇ ਆ ਸਲੈਬ, ਤਾਂ ਜਿਹੜੇ ਉਹ ਟੈਕਸ ਪੈ ਕੇ ਉਹਨੂੰ ਸੱਠ ਤੇ ਜਾ ਰਹੇ, ਉਹਨੂੰ ਵੀ ਵੱਡੇ ਬੰਦੇ ਨੂੰ ਵੀ ਰਾਹਤ ਦੇ ਦਿਓ ਵੀ ਇੱਕ ਤੇ ਉਹ ਵੀ ਕਲਾਸ ਆ ਗਈ ਨਾ।
ਜੀ। ਰਾਹਤ ਮਿਲੀ। ਹੂੰ।
ਇੱਕ ਜਿਹੜਾ ਮਤਲਬ ਆ ਗੱਡੀ ਵਾਲਾ ਦਸ ਲੱਖ ਆਮ ਗੱਡੀ ਵਾਲਾ ਵੀ ਇਹਨੂੰ ਇਹਨੂੰ ਘੱਟੋ ਘੱਟ ਅਠਾਰਾਂ ਤੱਕ ਹੋਵੇ ਇਹ, ਵੀ ਜੇ ਅਠਾਰਾਂ ਮੈਕਸਿਮਮ ਤਾਂ ਅਠਾਰਾਂ 'ਚ ਆਵੇ ਤੇ ਉਤਲੇ ਸੈਸ ਜਿਹੜੇ ਉਹ ਘਟਾ ਦਿੱਤੇ ਜਾਣ, ਕੁਛ ਇਦਾਂ ਮਤਲਬ ਕਰਕੇ ਕਿ ਇਹਨੂੰ ਵੀ ਰਾਹਤ ਤੇ ਵੱਡੀ ਗੱਡੀ ਵਾਲੇ ਨੂੰ ਵੀ ਥੋੜੀ ਬਹੁਤੀ ਰਾਹਤ ਮਿਲ ਜਾਵੇ।
ਜੀ, ਆਮ ਗੱਡੀ ਚਾਲਕ। ਹੂੰ। ਜੀ। ਡਿਮਾਂਡ ਤੇ ਸਪਲਾਈ ਦਾ ਫਰਕ ਪੈਣਾ ਜਨਾ ਵਧੂਗਾ ਸ਼ਾਇਦ।
ਹਾਂਜੀ, ਇਦਾਂ ਹੈ ਇਹਨਾਂ ਦਾ ਹੁਣ ਸੋਚਣ ਦਾ, ਦੇਖੋ ਪਤਾ ਨਹੀਂ ਗਾਂਹ ਕੀ ਕਰਦੇ ਕੀ ਨਹੀਂ ਕਰਦੇ।
ਹੂੰ।
ਫਿਲਹਾਲ ਇਹੋ ਆ ਕਿ ਕੋਈ ਕਹਿੰਦਾ ਜੀ ਪੰਜ ਤੇ ਅਠਾਰਾਂ ਰੱਖਣਗੇ, ਕੋਈ ਕਹਿੰਦੇ ਜੀ ਨਹੀਂ ਬਾਰਾਂ ਤੋਂ ਅਠਾਰਾਂ ਅਠਾਈ ਰੱਖ ਸਕਦੇ ਆ, ਮਤਲਬ ਕਿ ਅਲੱਗ-ਅਲੱਗ ਆਵਾਜ਼ਾਂ ਨੇ ਇਸ ਵੇਲੇ, ਪਰ ਡੈਫੀਨਿਟਲੀ ਫਰਕ ਪਊਗਾ ਚੀਜ਼ਾਂ ਵਸਤੂਆਂ ਤੇ।
ਜੀ। ਹੂੰ।
ਉਹ ਹੁਣ ਤਾਂ ਆ ਕਿ ਜੇ ਜਿਹੜੀਆਂ ਨਾਨ ਭਾਜਪਾ ਗੌਰਮੈਂਟਾਂ ਨੇ ਜੇ ਉਹ ਸਹਿਮਤੀ ਦੇਣ, ਕਿਉਂਕਿ G S T council ਹੈ ਨਾ, ਉਹਦੇ ਵਿੱਚ ਹਰੇਕ ਸਟੇਟ ਨੇ ਜਾ ਕੇ ਆਪਣੀ ਰਾਏ ਰੱਖਣੀ ਆ, ਹਰੇਕ ਨੇ ਜਾ ਕੇ ਆਪਣਾ ਫੈਸਲਾ ਜਿਹੜਾ ਦੱਸਣਾ, ਉਹ ਪਹਿਲਾਂ ਤੇ ਸਹਿਮਤੀ ਬਣਾਉਣੀ ਪਊਗੀ, ਸਾਰਾ ਇੱਕ ਖਾਕਾ ਉਲੀਕਣਗੇ ਉਹ, ਫਿਰ ਜੋ ਇਹਨਾਂ ਦਾ ਪ੍ਰਪੋਜ਼ਲ ਹੋਏਗਾ।
ਜੀ। ਹੂੰ। ਜੀ।
ਹੁਣ ਮੈਨੂੰ ਨਹੀਂ ਪਤਾ ਵੀ ਕਿਹੜੀ ਸਲੈਬ ਰੱਖਦੇ ਆ, ਪੰਜ ਵਾਲੀ ਸ਼ਾਇਦ ਰਹੂਗੀ ਰਹੂਗੀ, ਅੱਗੇ ਦੇਖੋ ਕਿਹੜੀ ਰੱਖਦੇ ਆ, ਅਠਾਰਾਂ ਆਉਂਦੀ ਆ ਮੈਕਸਿਮਮ ਜਾਂ ਅਠਾਈ ਰਹਿੰਦੀ ਆ।
ਜੀ ਜੀ।
ਤਾਂ ਉਹਦੇ 'ਚ ਕੀ ਹੈ ਕਿ ਇਹ ਸਾਰੇ ਫਾਇਦੇ ਜਿਹੜੇ ਆ ਉਹ ਸਰਕਾਰਾਂ ਨੂੰ ਦੱਸਣਗੇ ਕਿ ਦੇਖੋ ਇਹਦੇ ਨਾਲ ਆਹ ਕੁਛ ਹੋਊਗਾ, ਡਿਮਾਂਡ ਵੱਧ ਸਕਦੀ ਆ, ਫਲਾਂ ਹੋਏਗਾ, ਰੁਜ਼ਗਾਰ ਨਿਕਲ ਸਕਦੇ ਆ, ਵਿਦੇਸ਼ ਹਿੱਤ ਹੈ, ਤੁਹਾਨੂੰ ਆਹ ਫਾਇਦਾ ਹੋ ਸਕਦਾ।
ਹੂੰ।
ਤਾਂ ਉਹਦੇ 'ਚ ਜਦੋਂ ਸਹਿਮਤੀ ਹੋ ਜਾਏਗੀ ਫਿਰ ਉਸ ਤੋਂ ਬਾਅਦ ਆਉਣਗੇ।
ਜੀ, ਚਲੋ ਕੁਛ ਨਾ ਕੁਛ ਤੇ ਫਾਇਦਾ, ਜੇ ਸਲੈਬ ਘੱਟ ਕਰਦੇ ਆ, ਪਰਸੈਂਟੇਜ ਘੱਟ ਕਰਦੇ ਆ, ਤੇ ਉਹਦੇ ਨਾਲ ਆਬਵੀਅਸਲੀ ਫਾਇਦਾ ਤੇ ਹੋਣਾ ਹੀ ਹੋਣਾ। ਤੇ ਖੈਰ ਮਿੱਤਰ ਕਹਿ ਰਹੇ ਨੇ, ਗਿੱਧਾ ਸਾਹਿਬ ਇਹ ਕਹਿੰਦੇ ਕਿ ਬਈ ਬਹੁਤ ਸਾਰਾ ਪੈਸਾ ਕੇਂਦਰ ਨੇ ਇਕੱਠਾ ਕੀਤਾ ਤੇ
ਬੜਾ ਪੈਸਾ ਗਿਆ ਜੀ। ਹੁਣ ਤਾਂ G S T collection ਮੈਨੂੰ ਲੱਗਦਾ ਸ਼ਾਇਦ ਦੋ ਲੱਖ ਨੂੰ ਟੱਪ ਗਈ ਸੀ, ਦੋ ਲੱਖ ਕਰੋੜ ਨੂੰ ਜੀ।
ਹੂੰ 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 ਜੀ, ਅਠਾਈ ਪਰਸੈਂਟ ਵਾਲੇ ਸ਼ਾਇਦ ਹੁਣ ਚਾਲੀ ਪਰਸੈਂਟ ਦੇਣਗੇ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਬਲਵਿੰਦਰ ਸਿੰਘ ਜੀ, ਬਿਲਕੁਲ, ਚਲੋ ਇੰਤਜ਼ਾਰ ਕਰਦੇ ਹਾਂ ਆਪਾਂ। ਇੱਕ ਓਵਰਵਿਊ 'ਚ ਆਪਾਂ ਇਸ 'ਤੇ ਗੱਲ ਕਰ ਲਈਏ। ਕਾਰਾਂ ਮਰਸੀਡੀਜ਼ ਚਾਰ ਮੀਟਰ ਬਾਰਾਂ ਸੌ ਸੀਸੀ ਘੱਟ G S T ਅਠਾਰਾਂ ਪਰਸੈਂਟ ਤੇ ਵੱਡੀ ਕਾਰ ਪੰਦਰਾਂ ਸੌ ਸੀਸੀ ਵਾਲੀ ਜਿਹੜੀਆਂ ਤਿੰਨ ਪਰਸੈਂਟ ਘੱਟ G S T ਤੇ, ਸੋ ਸੈਸ ਵੀ ਘਟਾ ਕੇ ਚਾਲੀ ਪਰਸੈਂਟ G S T ਆ ਜਾਣੀ ਗੱਦੀ ਜੀ ਕਹਿ ਰਹੇ ਨੇ।
ਹਾਂ, ਬਸ ਉਹੀ ਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਵੱਡੀਆਂ ਗੱਡੀਆਂ ਵੀ ਜਿਹੜੀਆਂ ਉਹ ਚਾਲੀ ਵਾਲੇ ਗੇੜ 'ਚ ਲਿਆਉਣ ਦਾ ਯਤਨ ਕਰਨਗੇ, ਤੇ ਜਿਹੜੀ ਛੋਟੀ ਗੱਡੀ ਆ ਉਹਨੂੰ ਮਤਲਬ ਕਹਿ ਲਓ ਕਿ ਉਹਦੀ ਜਿਹੜੀ ਸਾਰੀ ਟੈਕਸੀਏਸ਼ਨ ਜੋ ਵੀ ਹੈ ਉਹ ਕਰਕੇ ਸੈਸਾਂ ਸਮੇਤ ਕਿ ਉਹਨੂੰ ਮਤਲਬ ਕਿ ਪੱਚੀ ਤੀਹ ਤੱਕ ਰੱਖਿਆ ਜਾਵੇ, ਕਿ ਰਾਹਤ ਦੋਨਾਂ ਨੂੰ ਮਿਲ ਜਾਵੇ, ਕਿ ਆਮ ਬੰਦਾ ਜਿਹੜਾ ਮਿਡਲ ਕਲਾਸ ਤੇ ਇੱਕ ਜਿਹੜਾ ਕਹਿ ਲਓ ਕਿ ਅਪਰ ਮਿਡਲ ਕਲਾਸ ਹੈ ਜਾਂ ਐਲੀਟ 'ਚ ਆ ਗਿਆ, ਤਾਂ ਰਿਚ ਹੈ ਜਿਹੜਾ ਬੰਦਾ, ਕਹਿਣ ਦਾ ਮਤਲਬ ਕਿ ਉਹਨੂੰ ਵੀ ਰਾਹਤ ਮਿਲ ਜਾਵੇ, ਸਾਰਿਆਂ ਨੂੰ ਜੋੜਿਆ ਜਾਵੇ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ ਜੀ ਚਲੋ ਵੋਟਾਂ ਦਾ ਟਾਈਮ ਆਉਣਾ, ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਨੇ ਵੀ ਦੇਖਣਾ ਸਾਰਾ ਕੁਝ। ਤੇ ਖੈਰ ਮਿੰਟੂ ਜੀ, ਰਾਹਤ ਦੀ ਗੱਲ ਹੈ ਤੇ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਰਾਹਤ ਦੀ ਗੱਲ ਹੋਰ ਕਰਕੇ ਜਾਣੀ ਹੈ। ਕਹਿੰਦੇ ਕਿ ਜਨ ਵਿਸ਼ਵਾਸ ਸੋਧ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕਰਨਾ ਸਰਕਾਰ ਨੇ, ਤੇ ਉਹਦੇ ਵਿੱਚ ਕਹਿੰਦੇ ਵੀ ਕੋਈ ਛੋਟੇ-ਮੋਟੇ ਜਿਹੜੇ ਕੋਈ ਗੁਨਾਹ ਹੁੰਦੇ ਨੇ, ਕੋਈ ਕੇਸ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤਾ ਕੋਈ ਸਜ਼ਾ ਵਾਲਾ ਜਿਹੜਾ ਪ੍ਰੋਵੀਜ਼ਨ ਆ ਉਹ ਖਤਮ ਕਰਨਾ ਹੈ। ਇਹਦੇ 'ਚ ਵੀ ਕਹਿੰਦੇ ਕਿ ਜਿਹੜਾ ਆਮ ਜੀਵਨ ਹੈ ਉਹ ਥੋੜ੍ਹਾ ਜਿਹਾ ਸੌਖਾ ਹੋ ਜੇ, ਜਿਹੜੇ ਕੋਈ ਕਾਰੋਬਾਰ ਚੱਲਦੇ ਉਹਨਾਂ ਦੇ ਵਿੱਚ ਕੋਈ ਰੁਕਾਵਟਾਂ ਪੈਂਦੀਆਂ ਨੇ ਛੋਟੀਆਂ-ਮੋਟੀਆਂ ਗਲਤੀਆਂ ਕਰਕੇ, ਉਹ ਵੀ ਥੋੜ੍ਹਾ ਜਿਹਾ ਨਿਬੜ ਜਾਣਾ ਕੰਮ। ਤਾਂ ਇਸ ਤਰ੍ਹਾਂ ਕੁਝ ਹੋਣ ਵਾਲਾ ਜੀ?
ਇੱਕ ਡਾਟਾ ਦੇ ਰਹੇ ਚੌਵੀ ਪੱਚੀ ਚ ਬਾਈ ਲੱਖ ਕਰੋੜ, ਮਤਲਬ ਕਿ ਐਵਰੇਜ ਮਹੀਨੇ ਦਾ ਫਿਰ ਦੋ ਲੱਖ ਕਰੋੜ ਹੋ ਗਿਆ ਨਾ ਜੀ।
ਹੂੰ।
ਇਸ ਸਾਲ ਦਾ ਜੇ ਕੱਢੋਗੇ ਪੱਚੀ ਛੱਬੀ ਪੱਚੀ ਛੱਬੀ ਦਾ, ਤਾਂ ਉਹ ਆਲਮੋਸਟ ਇੰਨਾ ਆਏਗਾ ਦੋ ਲੱਖ ਕਰੋੜ।
ਜੀ। ਹੂੰ।
ਠੀਕ ਹੈ ਜੀ, ਮਹੀਨੇ ਦਾ G S T collection, ਸਾਲ ਦਾ ਨਹੀਂ।
ਹੂੰ ਤਾਂ ਹੀ ਤਾਂ ਫਿਰ ਇੰਨਾ ਬਣ ਗਿਆ ਨਾ ਸਾਲ ਦਾ ਜਿੰਨਾ ਇਹ ਦੱਸ ਰਹੇ ਨੇ ਫਿਰ।
ਹਾਂਜੀ ਹਾਂਜੀ ਹਾਂਜੀ। ਸੋ ਇਸ ਕਰਕੇ ਪੈਸਾ ਭਰਪੂਰ ਹੈ ਇਹਨਾਂ ਦੇ ਕੋਲ। ਇੰਡੀਆ ਬਾਜ਼ਾਰ ਬਹੁਤ ਅੱਛਾ ਬਾਜ਼ਾਰ ਹੈ ਨਾ, ਹਾਲੇ ਤੇ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਸਕਦਾ ਹੈ।
ਹੂੰ। ਜੀ।
ਦੇਖੋ, ਗੱਲ ਇਹ ਆ ਕਿ ਹੁਣ ਜੇ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਬਿੱਲ ਲਿਆਂਦਾ, ਵੈਸੇ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਕਮੇਟੀ ਨੂੰ ਭੇਜਿਆ, ਫਿਲਹਾਲ ਕਮੇਟੀ ਨੂੰ ਭੇਜਿਆ, ਉਹਦੇ ਵਿੱਚ ਕੁਝ ਚੀਜ਼ਾਂ ਹੋਰ ਕਰਕੇ ਮੋਡੀਫਿਕੇਸ਼ਨ ਕਹਿ ਲਓ ਕਿ ਕਰਕੇ ਤੇ ਇਹਨੂੰ ਪਾਸ ਕਰਵਾਇਆ ਜਾ ਸਕਦਾ ਹੈ।
ਹੂੰ। ਹੂੰ। ਜੀ।
ਲਗਭਗ ਦੋ ਢਾਈ ਸੌ ਇਸ ਤਰ੍ਹਾਂ ਦੇ ਜੁਰਮ ਬਣੇ ਨੇ ਕਿ ਜਿਨ੍ਹਾਂ ਨੂੰ ਇਦਾਂ ਕੀਤਾ ਜਾਊਗਾ ਵੀ ਜਿਵੇਂ ਮੰਨ ਲਓ ਕੁਝ ਵਿੱਚ ਜਿੰਨੀ ਕੁ ਮੈਨੂੰ ਸਮਝ ਆਈ ਆ, ਵੈਸੇ ਇਹਨੂੰ ਮੈਂ ਪੂਰਾ ਡਿਟੇਲ ਨਾਲ ਪੜੂੰਗਾ ਇਸ ਖਰੜੇ ਨੂੰ, ਇਹ ਬਹੁਤ ਕੰਮ ਦਾ ਹੈ, ਇਹ ਬਹੁਤ ਵੱਡਾ ਬਦਲਾਅ ਹੈ ਤੁਹਾਡੀ ਮੇਰੀ ਜ਼ਿੰਦਗੀ 'ਚ ਕਿਵੇਂ ਪ੍ਰਭਾਵਸ਼ਾਲੀ ਹੋ ਸਕਦਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ
ਹੂੰ। ਹੂੰ। ਜੀ। ਹੂੰ।
ਕਿ ਜਿੱਦਾਂ ਹੁਣ ਲਾਈਕ ਵੀ ਆਪਾਂ ਵੇਖੀਏ।